ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ Manjit Kaur ਗਿੱਲ janda ਆਪਣੀ ਅੱਜ ਦੀ ਰਚਨਾ ਮਾਂ ਲੈ ਕੇ ਹਾਜ਼ਰ ਹਾਂ ਜੀ। ਪੁੱਠਾ ਟੰਗਿਆ ਸੀ ਜਦ ਕੁੱਖ ਵਿੱਚ, ਰੱਤ ਪਿਆ ਕੇ ਤੈਨੂੰ ਰਜਾਉਂਦੀ। ਕੁੱਖ ਦੇ ਵਿੱਚ ਜਦ ਲੱਤ ਮਾਰਦਾ, ਤੇਰੀ ਤੰਦਰੁਸਤੀ ਦੀ ਖੁਸ਼ੀ ਮਨਾਉਂਦੀ। 9 ਮਹੀਨੇ ਕੁੱਖ ਵਿੱਚ ਰੱਖਦੀ, ਰਤਾ ਵੀ ਨਾ ਘਬਰਾਉਂਦੀ। ਜਨਮ ਤੋਂ ਬਾਅਦ ਨੁਹਾ ਧੁਆ ਕੇ ਸੀਨੇ 'ਚੋਂ ਸ਼ੀਰ ਪਿਆਉਂਦੀ। 6 ਮਹੀਨੇ ਚੁੱਕੀ ਰੱਖਦੀ, 3 ਮਹੀਨੇ ਉਂਗਲੀ ਲਾ ਕੇ ਇੱਧਰ ਉੱਧਰ ਘੁਮਾਉਂਦੀ। 7-8 ਸਾਲ ਤੱਕ ਸੰਸਕਾਰਾਂ ਵਾਲੇ ਸਬਕ ਰਹਿੰਦੀ ਪਕਾਉਂਦੀ। ਜਦ ਹਵਾ ਬਾਹਰ ਦੀ ਲੱਗ ਜਾਂਦੀ, ਫਿਰ ਉਸ ਨੂੰ ਮੇਰੀ ਗੱਲ ਘੱਟ ਹੀ ਸਮਝ ਆਉਂਦੀ। ਸਾਰੀ ਉਮਰ ਦਾ ਠੇਕਾ ਮਾਂ ਦਾ, ਹਰ ਵੇਲੇ ਪਿੱਛੇ ਪਿੱਛੇ ਧਿਆਨ ਦੌੜਾਉਂਦੀ। ਗੁੱਸਾ ਗਿਲਾ ਕਦੇ ਨਾ ਕਰਦੀ, ਆਪਣੀ ਆਂਦਰ ਨੂੰ ਰਹਿੰਦੀ ਚਮਕਾਉਂਦੀ। ਉੱਚੀ ਵਿੱਦਿਆ ਪੜ੍ਹ ਲਵੇ, ਹਰ ਦਮ ਅਰਦਾਸਾਂ ਰਹਿੰਦੀ ਕਰਾਉਂਦੀ। ਚੇਤੇ ਕੀਤਾ ਕਦੇ ਨਾ ਭੁੱਲੇ, ਭਿਉਂ ਭਿਉਂ ਕੇ, ਛਿੱਲ ਛਿੱਲ ਕੇ ਬਦਾਮ ਖੁਆਉਂਦੀ। ਪੜ੍ਹਦਾ ਪੜ੍ਹਦਾ ਸੌਂ ਜਾਵੇ ਜਦ, ਦਬਾਖੀ ਤੋਂ ਦੀਵਾ ਉਠਾਉਂਦੀ। ਗਰਮੀ ਦੇ ਵਿੱਚ ਝੱਲਦੀ ਪੱਖੀਆਂ, ਠੰਡ ਵਿੱਚ ਅੱਗ ਸਕਾਉਂਦੀ। ਸੁੱਤੇ ਦਾ ਮੂੰਹ ਚੁੰਮੀ ਜਾਵੇ, ਦੋ ਤਿੰਨ ਵਾਰ ਰਜਾਈ ਠੀਕ ਕਰਾਉਂਦੀ। ਕਾਲਜ ਤੋਂ ਜਦ ਲੇਟ ਮੈਂ ਆਉਂਦਾ, ਅੰਦਰ ਬਾਹਰ ਦੇ ਚੱਕਰ ਲਗਾਉਂਦੀ। ਪੁੱਛਦੀ, ਕਿਉਂ ਲੇਟ ਹੋ ਗਿਆ, ਕੌਣ ਸੀ ਤੇਰੇ ਨਾਲ, ਇਹੋ ਸੂਹਾਂ ਲਗਾਉਂਦੀ। ਸਰਬਣ ਪੁੱਤ ਬਣ ਕੇ ਰਹੀਂ ਪੁੱਤਰਾ, ਵਾਰ-ਵਾਰ ਸਮਝਾਉਂਦੀ। ਮੇਰੀ ਪਸੰਦ ਦੀਆਂ ਚੀਜ਼ਾਂ ਲੁਕੋ ਲੁਕੋ ਕੇ ਰੱਖਦੀ, ਦੂਜਿਆਂ ਤੋਂ ਰਹਿੰਦੀ ਚੁਰਾਉਂਦੀ। ਪਿਆਰ ਭੁਲੇਖੇ ਪਾ ਪਾ ਕੇ ਮੈਨੂੰ ਮੇਰੀ ਪਸੰਦ ਦੀਆਂ ਚੀਜ਼ਾਂ ਤੋਹਫ਼ੇ ਵਜੋਂ ਦਵਾਉਂਦੀ। ਜਦ ਪੂਰਾ ਜਵਾਨ ਹੋ ਗਿਆ, ਸੱਧਰਾਂ ਨਾਲ ਵਿਆਹੁੰਦੀ। ਨੱਚਦੀ ਟੱਪਦੀ, ਘੋੜੀਆਂ ਗਾਉਂਦੀ, ਗਿੱਧੇ ਭੰਗੜੇ ਪਾਉਂਦੀ। ਮੇਰੀ ਜੋੜੀ ਜਦ ਵਿਆਹ ਕੇ ਆਈ, ਪਾਣੀ ਵਾਰ ਕੇ ਘਰ ਦੇ ਅੰਦਰ ਲੰਘਾਉਂਦੀ। ਢੋਲ ਢਮੱਕੇ ਵਾਜੇ ਗਾਜੇ ਵਾਲਿਆਂ ਨੂੰ ਖੂਬ ਵੰਡਣ ਚੁੰਡਣ ਕਰਾਉਂਦੀ। ਪਰ ਅਫ਼ਸੋਸ ਕਿ ਮੈਂ ਮਾਂ ਆਪਣੀ ਨੂੰ ਕੋਈ ਵੀ ਸੁੱਖ ਨਾ ਦੇ ਪਾਇਆ। ਪਹਿਲਾਂ ਰਿਹਾ ਲੜਾਈ ਝਗੜਾ, ਮੈਂ ਹਰ ਵੇਲੇ ਮਾਂ ਨੂੰ ਹੀ ਸਮਝਾਇਆ। ਹੌਲੀ ਹੌਲੀ ਹਾਲਾਤ ਬਦਲ ਗਏ, ਮਾਂ ਦਾ ਮੰਜਾ ਗੈਰੇਜ ਵਿੱਚ ਡਾਹਿਆ। ਉੱਥੇ ਵੀ ਉਸ ਨੂੰ ਕਿਸੇ ਨਾ ਝੱਲਿਆ, ਹਰ ਇੱਕ ਨੇ ਧਮਕਾਇਆ। ਪਤਾ ਨਹੀਂ ਕਿੱਥੇ ਕਮੀ ਰਹਿ ਗਈ ਮੇਰੇ ਕੋਲੋਂ, ਮੇਰਾ ਰੱਤ ਪੀਣੇ ਵਾਲਾ ਹੋ ਗਿਆ ਮੇਰੇ ਰੱਤ ਦਾ ਹੀ ਤਿਹਾਇਆ। ਕਹਿੰਦਾ, ਬੇਬੇ, ਬੰਨ੍ਹ ਲੈ ਬਿਸਤਰਾ, ਹੋ ਜਾ ਤਿਆਰ। ਛੇਤੀ ਉਸ ਨੇ ਮੈਨੂੰ ਆਸ਼ਰਮ ਵਿੱਚ ਪਹੁੰਚਾਇਆ।
ਛੱਡ ਕੇ ਉੱਥੇ ਮੁੜ ਭੌਂ ਕੇ ਨਹੀਂ ਤੱਕਿਆ, ਨਾ ਹੀ ਕਦੇ ਮਿਲਣ ਲਈ ਆਇਆ। ਮਾਂ ਦੀ ਮਮਤਾ। ਪਹਿਲਾਂ ਉਸ ਨੂੰ ਲੈਣ ਲਈ ਦੀਦੇ ਗਾਲੇ, ਹੁਣ ਵਿਛੋੜੇ ਵਿੱਚ ਗਲ ਗਈ ਮੇਰੀ ਕਾਇਆ। ਅੱਜ ਮੈਨੂੰ ਸਮਝ ਆਈ, ਢਿੱਡੋਂ ਜੰਮੇ ਵੀ ਨਹੀਂ ਬਣਦੇ ਆਪਣੇ ਅਸਲ ਮਾਤ ਪਿਤਾ ਰਘੁਰਾਇਆ। ਗਿੱਲ ਜੰਡਾ ਆਖੇ, ਜੇ ਇੱਕ ਧੀ ਹੀ ਜੰਮ ਪੈਂਦੀ ਤਾਂ ਸਦਾ ਸੁਖੀ ਰਹਿੰਦੇ, ਆਸ਼ਰਮ ਵਿੱਚ ਨਾ ਜਾਣਾ ਪੈਂਦਾ, ਆਪਣੇ ਹੀ ਘਰ ਦੇ ਬੂਹੇ ਬਹਿੰਦੇ। ਗਿੱਲ ਜੰਡਾ ਆਖੇ, ਜੇ ਇੱਕ ਧੀ ਜੰਮ ਪੈਂਦੀ ਤਾਂ ਸਦਾ ਸੁਖੀ ਰਹਿੰਦੇ, ਆਸ਼ਰਮ ਵਿੱਚ ਨਾ ਜਾਣਾ ਪੈਂਦਾ, ਆਪਣੇ ਹੀ ਘਰ ਦੇ ਬੂਹੇ ਬਹਿੰਦੇ। ਬਹੁਤ ਬਹੁਤ ਧੰਨਵਾਦ ਜੀ।